ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਜੈ ਭਾਰਤ। ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਵੱਖ-ਵੱਖ ਪਿੰਡਾਂ ਤੋਂ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਆਗੂ ਪਹੁੰਚੇ ਹੋਏ ਆ, ਜਿਹਦੇ ਵਿੱਚੋਂ ਸਾਡਾ ਕੋਰਮ ਪੂਰਾ ਹੋਇਆ, ਲੇਕਿਨ ਟੀਮ ਅਜੇ ਪੂਰੀ ਨਹੀਂ ਹੋਈ। ਕੋਰਮ ਮੀਟਿੰਗ ਦਾ ਜਿਹੜਾ ਉਹ ਪੂਰਾ ਹੈਗਾ। ਪਹੁੰਚੇ ਹੋਏ ਆ ਵੱਖ-ਵੱਖ ਬਲਾਕਾਂ ਤੋਂ ਜ਼ਿਲ੍ਹਾ ਪ੍ਰਧਾਨ, ਸਰਕਲ ਪ੍ਰਧਾਨ ਅਤੇ ਵੱਖ-ਵੱਖ ਪਿੰਡਾਂ ਤੋਂ ਲੇਬਰਾਂ ਦੇ ਮੇਟ ਪਹੁੰਚੇ ਹੋਏ ਮਨਰੇਗਾ ਮਜ਼ਦੂਰਾਂ ਦੇ। ਆਓ, ਤੁਹਾਨੂੰ ਅੱਜ ਦੀ ਮੀਟਿੰਗ ਦੇ ਵਿੱਚ ਬਹੁਤ ਜ਼ਰੂਰੀ ਗੱਲ ਦੱਸਣ ਵਾਲੀ ਆ ਕਿ ਆਪਾਂ ਕਾਫੀ ਲੰਮੇ ਸਮੇਂ ਤੋਂ ਕਹਿੰਦੇ ਆਏ ਆ ਕਿ ਭਾਈ ਸਾਹਿਬ, ਜਿੰਨੀਆਂ ਤੁਸੀਂ ਟੀਮਾਂ ਪਿੰਡਾਂ 'ਚੋਂ ਬਣਾ ਸਕਦੇ ਹੋ ਬਣਾਓ, ਕਿਉਂਕਿ ਸਰਕਾਰਾਂ ਜਦੋਂ ਨਵੇਂ ਸਿਰੇ ਤੋਂ ਆਪਣੀ ਸਰਕਾਰ ਬਣਾਉਂਦੀਆਂ, ਜਿਹੜੇ ਲੋਕ ਸਰਕਾਰਾਂ ਨੂੰ ਫੰਡ ਦਿੰਦੇ ਆ, ਜਿਹੜੇ ਲੋਕ ਉਹਨਾਂ ਦੇ ਢੋਲ ਦੇ ਅੱਗੇ ਨੱਚਦੇ ਆ, ਉਹ ਲੋਕ ਜਿਹੜੇ ਹੈਗੇ ਆ ਲੇਬਰਾਂ ਨੂੰ, ਮਜਬੂਰ ਲੋਕਾਂ ਨੂੰ ਤੇ ਮਜ਼ਦੂਰਾਂ ਨੂੰ ਤੰਗ ਕਰਦੇ ਆਏ ਆ। ਇਹ ਕੋਈ ਪਹਿਲੀ ਸਰਕਾਰ ਨਹੀਂ ਹੈ, ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਆਈਆਂ ਐਵੇਂ ਹੁੰਦਾ ਆਇਆ, ਹੁੰਦਾ ਆਇਆ ਕਿ ਨਹੀਂ ਹੋਇਆ?
ਹਾਂਜੀ।
ਇਸੇ ਲਈ ਮੇਰੇ ਆਗੂਆਂ ਨੇ ਉਸ ਗੱਲ ਦਾ ਧਿਆਨ ਨਹੀਂ ਕੀਤਾ। ਬੇਨਤੀ ਆ, ਧਿਆਨ ਕਰਨ ਦੀ ਲੋੜ ਪੈ ਗਈ ਆ। 6 ਤਰੀਕ ਨੂੰ ਬਲਾਕ ਮਮਦੋਟ ਦੇ ਵਿੱਚ ਅਤੇ ਪਿੰਡ ਰਾਓਕਿਆਂ ਦੇ ਕਿਰਨਦੀਪ ਕੌਰ ਦੇ ਪਿੰਡ ਦੀ ਇੱਕ ਲੇਬਰ ਦਾ ਰੌਲਾ ਸੀਗਾ। ਉਹਨਾਂ ਦੀ ਜਿਹੜੀ ਸਿਆਸੀ ਲੋਕਾਂ ਦੀ ਲੇਬਰ ਸੀਗੀ, ਉਹ ਕੰਮ ਜਿਹੜੀ ਚਲਾ ਰਹੀ ਸੀਗੀ ਤੇ ਜਿਹੜੇ ਲੋਕ ਕੰਮ ਕਰਨ ਵਾਲੇ ਸੀਗੇ ਔਰ ਜਿਹੜੇ ਜਥੇਬੰਦੀ ਦੇ ਨਾਲ ਜੁੜੇ ਹੋਏ ਸੀਗੇ, ਉਹਨਾਂ ਨੂੰ ਕੰਮ ਨਹੀਂ ਦੇ ਰਹੇ ਸੀ। ਇਸ ਲਈ ਰੂਬਰੂ ਹੁੰਦਿਆਂ ਔਰ ਕਾਫੀ ਵੱਡਾ ਜਿਹੜਾ ਲੜਾਈ ਦਾ ਮਾਹੌਲ ਬਣਿਆ, ਜਿਹਦੇ 'ਚ ਆਪਣੀ ਸਮਝ ਨੂੰ ਲੈ ਕੇ ਆਪਣੇ ਕੰਮ ਨਾ ਰੁਕ ਸਕਣ, ਕੰਟਰੋਲ ਕੀਤਾ, ਉਹ ਫੈਸਲੇ ਲੈਣ ਦੀ ਲੋੜ ਪੈ ਗਈ ਆ। ਇਹ ਤੁਹਾਡੀ ਜਿਹੜੀ ਹਨੇਰੀ ਆ, ਉਹ ਇਲੈਕਸ਼ਨਾਂ ਦੀ ਹੁਣ ਜਿਹੜੀ ਆ ਘੁਲਦੀ ਰਹਿਣੀ ਆ। ਇਸ ਤੋਂ ਅੱਗੇ ਇੱਕ ਹਨੇਰੀ ਹੋਰ ਆਉਣੀ ਆ ਜਿਹੜੀ ਸਰਪੰਚਾਂ ਦੀ ਆ। ਸਰਪੰਚ ਜਦੋਂ ਬਣਦੇ ਨੇ, ਉਹਨਾਂ ਦੇ ਵਿੱਚ ਬਹੁਤ ਹੰਕਾਰ ਹੁੰਦਾ ਹੈ, ਸਾਨੂੰ ਲੋਕਾਂ ਨੇ ਚੁਣਿਆ, ਸਾਡੇ ਤੋਂ ਬਿਨਾਂ ਕੋਈ ਬਲਾਕ 'ਚ ਨਹੀਂ ਵੜ ਸਕਦਾ, ਸਾਡੇ ਤੋਂ ਬਿਨਾਂ ਕੋਈ ਪਿੰਡ 'ਚ ਨਹੀਂ ਵੜ ਸਕਦਾ, ਅਸੀਂ ਜੋ ਚੁਣਿਆ ਹੈ ਅਸੀਂ ਕੰਮ ਕਰੀਏ। ਇਹ ਲਗਭਗ 76 ਸਾਲ ਤੋਂ ਇਲੈਕਸ਼ਨਾਂ ਦੇ ਵਿੱਚ ਚੋਣ ਹੁੰਦੀ ਆਈ ਆ, ਲੇਕਿਨ ਕਦੀ ਵੀ ਇਹ ਨਹੀਂ ਹੈ ਕਿ ਸ਼ਾਂਤੀ ਨਾਲ ਕੰਮ ਮਜ਼ਦੂਰਾਂ ਦਾ ਤੇ ਮਜਬੂਰ ਲੋਕਾਂ ਦਾ ਕੀਤਾ ਹੋਇਆ ਹੈ। ਇਸ ਦੇ ਸਬੰਧ ਵਿੱਚ ਪਿੱਛੇ ਕੀ ਹੋਇਆ, ਸਾਡੇ ਤੋਂ ਸਾਡੀ ਪਿੰਡ ਠਠੇਰਾ ਤੋਂ ਸਾਡੀ ਬੱਚੀ ਆ ਔਰ ਸਾਡੀ ਭਣੇਵੀਂ ਵੀ ਆ। ਬੇਨਤੀ ਆ ਕਿ ਜਿਹੜੇ ਪਿੱਛੇ ਸਰਪੰਚ ਬਣੇ ਸੀਗੇ, ਉਹਨਾਂ ਨੇ ਕੀ ਕੀਤਾ, ਉਹਨਾਂ ਦਾ ਕਿਵੇਂ ਸਾਹਮਣਾ ਕਰਨਾ ਪਿਆ। ਸਿਮਰਨਜੀਤ ਕੌਰ ਪਿੰਡ ਠਠੇਰਾ ਤੋਂ, ਬੇਨਤੀ ਹੈ ਕਿ ਦੋ ਗੱਲਾਂ ਜਿਹੜੀਆਂ ਹੈਗੀਆਂ ਉਹ ਸੋਸ਼ਲ ਮੀਡੀਆ 'ਤੇ ਦੱਸਣਗੇ। ਤੁਸੀਂ ਕੰਮ ਕਿਵੇਂ ਚਲਾਇਆ, ਕੰਮ ਵੇਲੇ ਕੀ ਹੋਇਆ, ਉਸ ਤੋਂ ਬਾਅਦ ਐਡੀ ਕਿਵੇਂ ਹੋਈ, ਉਹ ਪੂਰੀ ਗੱਲ ਖੁੱਲ੍ਹ ਕੇ ਕਰਨੀ ਹੈ। ਥੋੜਾ ਨੇੜੇ ਲੈ।
ਰਹਿਣ ਵਾਲੀ ਹਾਂ।
ਆਵਾਜ਼ ਨਹੀਂ ਆਉਂਦੀ ਮਾੜਾ ਜਿਹਾ।
ਸਾਡੇ ਪਿੰਡ ਦੇ ਸਰਪੰਚ ਨੇ ਸਾਨੂੰ ਐੜੀ ਦੇਣ ਤੋਂ ਮਨਾ ਕਰ ਦਿੱਤਾ। ਸਾਡੇ ਪਿੰਡ ਦਾ ਜਮਾਂ ਹੀ ਕੰਮ ਨਹੀਂ ਸੀ ਚੱਲਦਾ ਰਿਹਾ। 3 ਸਾਲ ਹੋ ਗਏ ਸੀ, ਸਾਡੇ ਪਿੰਡ ਦਾ ਸਰਪੰਚ ਆਪ ਹੀ ਪੈਸੇ ਖਾਈ ਜਾਂਦਾ ਸੀ। ਜੇ ਉਹਨੇ ਮੇਟ ਬਣਾਇਆ ਤਾਂ ਅਸੀਂ ਕੰਮ ਬੜੀ ਵਾਰੀ ਕੀਤਾ, ਫਿਰ ਸਾਡੇ ਪੈਸੇ ਕੋਈ ਨਹੀਂ ਆਏ। ਤਿੰਨ ਚਾਰ ਵਾਰੀ ਕੰਮ ਕੀਤਾ। ਫਿਰ ਅਸੀਂ ਮਾਮਾ ਜੀ ਨਾਲ, ਇਹਨਾਂ ਨਾਲ ਪੁੱਛ ਦੱਸ ਕੀਤੀ ਵੀ ਅਸੀਂ ਕੰਮ ਚਲਾਉਣਾ ਹੈ। ਇਹਨਾਂ ਨੇ ਸਾਡੇ ਪਿੰਡ ਮਾਮਾ ਜੀ ਨੇ ਮੀਟਿੰਗ ਕੀਤੀ। ਮੀਟਿੰਗ ਕੀਤੀ ਤੇ ਅਸੀਂ ਇਹਨਾਂ ਨੂੰ ਕਿਹਾ ਤੇ ਇਹਨਾਂ ਨੇ ਸਾਡੇ ਕੇਸ ਲਵਾ ਦਿੱਤੇ ਉੱਥੇ। ਕੀ ਸੀ ਮਾਮਾ ਜੀ?
ਲੋਕਪਾਲ।
ਲੋਕਪਾਲ ਅਦਾਲਤ ਵਿੱਚ। ਉੱਥੇ ਸਾਡੇ ਕੇਸ ਲਵਾਏ ਤੇ ਫਿਰ ਉਹ ਕਹਿੰਦਾ, ਐੜੀ ਮੈਂ ਕਦੇ ਵੀ ਨਹੀਂ ਤੁਹਾਨੂੰ ਲੈਣ ਦੇਵਾਂਗਾ, ਮੇਰੀ ਨਾ ਦਾੜ੍ਹੀ ਬੋਲ ਨਾ ਮੁੰਨ ਦਿਆ ਜੇ, ਜੇ ਤੁਸੀਂ ਐੜੀ ਲੈ ਜਾਵੋ ਤਾਂ। ਫਿਰ 3-4 ਮਹੀਨੇ ਅਸੀਂ ਕੇਸ ਝਗੜਦੇ ਰਹੇ ਤੇ ਸਾਨੂੰ ਐੜੀ ਮਿਲ ਗਈ। ਫਿਰ ਅਸੀਂ ਕੰਮ ਵੀ ਚਲਾ ਲਿਆ। ਫਿਰ ਕੁਝ ਬੀਬੀਆਂ ਨੇ ਸਾਡੇ ਚੋਂ ਕਿਹਾ ਵੀ ਤੁਸੀਂ ਭਾਈ ਉਹਨਾਂ ਦੀ ਦਾੜ੍ਹੀ ਮੁੰਨ ਲਵੋ, ਬੋਲ ਬੁਲ ਲੈ ਆਵੋ, ਜਿਹੜੇ ਤੁਸੀਂ ਕੰਮ ਕੁੜੀਆਂ ਨੇ ਤਾਂ ਚਲਾ ਹੀ ਲਿਆ ਹੈ। ਫਿਰ ਸਾਡੇ ਪੈਸੇ ਵੀ ਆ ਗਏ, ਹੁਣ ਸਾਡਾ ਕੰਮ ਚੱਲਦਾ ਪਿਆ।
ਦੇਖੋ, ਇਹ ਆ ਬੱਚਿਆਂ ਦਾ ਹੌਸਲਾ, ਕੰਮ ਕਰਨ ਦਾ ਰਿਜ਼ਲਟ। ਹੁਣ ਅਸੀਂ ਬੇਨਤੀ ਕਰਾਂਗੇ, ਸਾਡੇ 'ਚ ਆਸ਼ਾ ਰਾਣੀ ਪਿੰਡ ਥਾਰਾਂ ਵਾਲੇ ਤੋਂ, ਇਸੇ ਤਰ੍ਹਾਂ ਜੰਗ ਜਿਹੜਾ ਹੈਗਾ ਉਹਨੇ ਵੀ ਜਿੱਤਿਆ, ਉਹ ਵੀ ਆਪਣੇ ਜਿਹੜੇ ਵਿਚਾਰ ਦੋ ਲਾਈਨਾਂ 'ਚ ਦੇਣਗੇ।
ਜੈ ਭੀਮ, ਜੈ ਭਾਰਤ। ਮੈਂ ਆਸ਼ਾ ਰਾਣੀ, ਪਿੰਡ ਤਾਰਾ ਸਿੰਘ ਵਾਲਾ ਤੋਂ।
ਮਾੜੀ ਬੋਲ। ਮੈਂ ਆਸ਼ਾ ਰਾਣੀ, ਪਿੰਡ ਤਾਰਾ ਸਿੰਘ ਵਾਲੇ ਤੋਂ। ਮੈਨੂੰ ਕੰਮ ਪਿੰਡ ਵਿੱਚ ਨਹੀਂ ਦਿੱਤਾ ਜਾਂਦਾ ਸਰਪੰਚਾਂ ਦੇ ਕਹਿਣ 'ਤੇ ਦਫ਼ਤਰ ਵੱਲੋਂ, ਤੇ ਹੁਣ ਮੈਨੂੰ ਬਾਹਰ ਕੰਮ ਨਹਿਰਾਂ ਦਾ ਦਿੱਤਾ ਜਾਂਦਾ ਹੈ ਤੇ ਉਹ ਵੀ ਪੇਮੈਂਟ ਪੂਰੀ ਨਹੀਂ ਪਾਉਂਦੇ। ਤੇ ਉਹ ਕਹਿੰਦੇ ਤੁਸੀਂ ਬੱਗਾ ਪ੍ਰਧਾਨ ਨੂੰ ਮਤਲਬ ਛੱਡ ਦਿਓ ਤੇ ਤੁਸੀਂ ਉਹਨੂੰ 200-200 ਦੇਣਾ ਬੰਦ ਕਰ ਦਿਓ, ਸਾਡੇ ਨਾਲ ਸਹਿਮਤ ਹੋ ਜਾਓ ਤੇ ਅਸੀਂ ਤੁਹਾਨੂੰ ਕੰਮ ਦੇਵਾਂਗੇ। ਤੇ ਅਸੀਂ ਇਸ ਗੱਲ 'ਤੇ ਨਹੀਂ ਸਹਿਮਤ। ਅਸੀਂ ਬੱਗਾ ਪ੍ਰਧਾਨ ਦੇ ਨਾਲ ਹੀ ਰਹਾਂਗੇ। ਜੈ ਭੀਮ, ਜੈ।
ਇਸੇ ਤਰ੍ਹਾਂ ਸਾਡੇ ਬਾਊ ਰਾਮ ਜੀ ਪਿੰਡ ਬੂਰ ਵਾਲੇ ਤੋਂ ਕਾਫੀ ਚਿਰ ਮਨਰੇਗਾ ਦੀ ਲੜਾਈ ਲੜਦੇ ਰਹੇ, ਇਹਨਾਂ ਦੀਆਂ ਵੀ ਜਿਹੜੀਆਂ ਮੁਸ਼ਕਲਾਂ ਇਸੇ ਤਰ੍ਹਾਂ ਆ ਰਹੀਆਂ ਸੀਗੀਆਂ। ਬਾਬਾ ਜੀ ਪਿੰਡ ਬੂਰ ਵਾਲੇ ਤੋਂ ਬਾਊ ਰਾਮ ਜੀ, ਅੱਗੇ ਆਓ ਥੋੜ੍ਹਾ ਜਿਹਾ।
ਮੇਰਾ ਨਾਮ ਬਾਊ ਰਾਮ, ਪਿੰਡ ਚੱਕ ਬੂਰ ਵਾਲਾ, ਬਲਾਕ ਗੁਰੂ ਹਰਸਹਾਏ। 5 ਸਾਲ ਹੋ ਗਏ ਨੇ ਲੜਾਈ ਕਰਦਿਆਂ ਨੂੰ ਸਰਪੰਚ ਦੇ ਨਾਲ ਹੀ। ਇਹ ਵੀ ਕੋਰਟ 'ਚ ਕੇਸ ਲੱਗੇ ਨੇ, ਅਜੇ ਤੱਕ ਸਾਨੂੰ ਕੰਮ ਨਹੀਂ ਮਿਲਿਆ। ਕਿੰਨੀਆਂ ਦਰਖਾਸਤਾਂ ਲਾਈਆਂ ADC ਤੇ, DC ਸਾਹਿਬ ਤੇ, ਬਹੁਤ ਅਸੀਂ ਲਾਈਆਂ ਦਰਖਾਸਤਾਂ, ਅਜੇ ਤੱਕ ਕੰਮ ਨਹੀਂ ਸਾਨੂੰ ਮਿਲਿਆ। ਹੰਕਾਰ ਜਿਹੜਾ ਸੀ ਸਰਪੰਚਾਂ ਨੂੰ, ਉਹ ਬਹੁਤ ਜ਼ਿਆਦਾ ਸੀ, ਜਿਹੜੇ ਰਾਣੇ ਨੇ ਬਣਾਏ ਸੀਗੇ, ਤੇ ਬਲਾਕ ਸਾਰਾ ਹੀ ਵੇਚ ਗਏ ਨੇ। ਜੈ ਭੀਮ, ਜੈ ਭਾਰਤ।
ਇਸੇ ਤਰ੍ਹਾਂ ਹੀ ਸਾਡੇ ਸਰਕਲ ਪ੍ਰਧਾਨ, ਸਾਡੇ ਵੀਰਪਾਲ ਕੌਰ ਪਿੰਡ ਝਾਲਿਆਂ ਤੋਂ, ਉਹ ਵੀ ਕੁਝ ਗੱਲ ਕਰਨਗੇ, ਥੋੜ੍ਹਾ ਜਿਹਾ ਅੱਗੇ ਆਉਣ ਦਿਓ।
ਜੈ ਭੀਮ, ਜੈ ਭਾਰਤ। ਮੈਂ ਵੀਰਪਾਲ, ਪਿੰਡ ਬੱਤੀ ਚਾਵਲ ਤੋਂ। ਮੇਰੇ ਨਾਲ ਅਜੇ ਤੱਕ ਵੀ ਲਾਗ ਡਾਟ ਫੁੱਲ ਚੱਲੀ ਜਾਂਦੀ ਹੈ, ਸਟਾਲ ਵੀ ਨਿਕਲਦਾ ਹੈ ਤਾਂ ਵੀ ਜੋ ਕੋਈ ਉਂਗਲਾਂ ਦੇਣ ਵਾਲੇ ਬਥੇਰੇ ਨੇ। ਮੇਰੀ ਪੇਮੈਂਟ ਵੀ ਬਹੁਤ ਘੱਟ ਮਿਲਦੀ ਹੈ ਅਤੇ ਪੈਸੇ ਜਗ੍ਹਾ ਵੀ ਮੈਨੂੰ ਮਿਣ ਕੇ ਮਿਲਦੀ ਪਈ ਕੰਮ ਦੀ। ਅਤੇ ਜੋ ਵੀ ਪੇਮੈਂਟ ਹੈ, ਸਾਡੇ ਨਾਲ APO ਨੇ ਵਾਅਦਾ ਕੀਤਾ ਸੀ 4 ਤਰੀਕ ਦਾ, ਸਾਨੂੰ ਅਜੇ ਤੱਕ ਸਟੇਟਮੈਂਟ ਨਹੀਂ ਦਿੱਤੀ, ਨਾ ਸੈਕਟਰੀ ਬਦਲਿਆ ਅਤੇ ਪੇਮੈਂਟ ਬਹੁਤ ਘੱਟ ਆ ਰਹੀ ਹੈ। ਅਤੇ ਅਜੇ ਵੀ ਕੋਈ ਤੋਂ ਕੋਈ ਉੱਤੇ ਛਾਪਾ ਮਾਰਨ ਰੋਜ਼ ਆਇਆ ਰਹਿੰਦਾ, ਕਦੇ ਇੱਕ ਆ ਗਏ, ਦੋ ਆ ਗਏ। ਲਾਗ ਡਾਟ ਅਜੇ ਵੀ ਬਹੁਤ, ਪਿੰਡ 'ਚੋਂ ਵੀ ਮਗਰਾ ਬੜੇ ਕਰਦੇ। ਜੈ ਭੀਮ, ਜੈ।
ਹੋਰ ਕੋਈ ਬੋਲਣਾ ਚਾਹੁੰਦਾ ਹੋਵੇ ਤਾਂ? ਕਿਉਂ ਬਈ, ਆਪਣੇ ਵਿੱਚੋਂ ਪਿੰਡ ਰਾਓਕਿਆ ਤੋਂ ਕਿਰਨਦੀਪ ਕੌਰ ਆਈ ਹੋਈ ਆ। ਮੈਨੂੰ ਲੱਗਦਾ ਉਹ ਲੁੱਕ ਕੇ ਬੈਠੀ ਹੋਈ ਆ, ਪਤਾ ਨਹੀਂ ਡਰਦੀ ਆ ਕੱਲ ਦੇ ਪਰਸੋਂ ਵਾਲੇ ਝਗੜੇ ਦੇ ਵਿੱਚ। ਆਓ ਕਿਰਨਦੀਪ, ਇੱਧਰ ਆ, ਵਿੱਚ ਸ਼ਾਮਲ ਤਾਂ ਹੋ।
ਚੱਪਲਾਂ ਗਵਾਚ ਗਈਆਂ ਨੇ, ਚੱਪਲਾਂ ਲੱਭਦੀ।
ਹੈਂ?
ਚੱਪਲਾਂ ਗਵਾਚ ਗਈਆਂ, ਚੱਪਲਾਂ ਲੱਭਦੀ ਪਈ।
ਕੋਈ ਨਹੀਂ, ਚੱਪਲਾਂ ਕਿ ਆਪਾਂ ਕਿਸੇ ਦੀਆਂ ਪਾ ਲੈਂਦੇ, ਨਹੀਂ ਤਾਂ ਉਹ ਗੁਰਦੁਆਰਾ ਹੈਗਾ, ਕੋਈ ਅੰਦਰ ਮੱਥਾ ਟੇਕਣ ਗਿਆ, ਆਪਾਂ ਪਾ ਕੇ ਲੈ ਆਵਾਂਗੇ।
ਆਹ ਚੱਪਲ ਇੱਕ ਤਾਂ ਮੇਰੇ ਕੋਲ।
ਆ ਇੱਧਰ ਆਓ। ਅੱਜ ਦੀ ਮੀਟਿੰਗ ਤੇਰੇ ਜਿਹੜੀ ਉਹ ਬਲਾਕ ਮਮਦੋਟ ਦੀ ਲੜਾਈ ਦੇ ਵਿੱਚ ਆਪਾਂ ਬੁਲਾਈ ਆ, ਤੇ ਸਾਨੂੰ ਲੱਗਦਾ ਹੈ ਕਿ ਕਿਰਨਦੀਪ ਕੌਰ ਸਾਡੀ ਲੁੱਕ ਕੇ ਬੈਠੀ ਆ ਕਿ ਕਿਤੇ MLA ਦਾ ਪੀਏ ਵੇਖ ਨਾ ਲਵੇ, ਬਾਅਦ 'ਚ ਕੀ ਕਵੇ। ਹਾਂ ਬਈ ਕਿਰਨਦੀਪ ਕੌਰ, ਥੋੜੀ ਜਿਹੀ ਹਾਜ਼ਰੀ ਲਵਾਓ, ਕਿੰਨੇ ਚਿਰ ਤੋਂ ਜੁੜੇ, ਤੁਹਾਨੂੰ ਕੀ ਕੀ ਦਿੱਕਤ ਆ ਰਹੀ ਹੈ?
ਸਾਹਮਣੇ। ਜੈ ਭੀਮ, ਜੈ ਭਾਰਤ ਸਾਰਿਆਂ ਨੂੰ। ਅਸੀਂ ਨੂੰ ਹੋ ਗਏ ਨੇ 6 ਕੁ ਮਹੀਨੇ ਨਾਲ ਪ੍ਰਧਾਨ ਦੇ ਜੁੜਿਆਂ ਨੂੰ, ਤੇ ਬਹੁਤ ਸਾਨੂੰ ਕੰਮ ਦੀ ਦਿੱਕਤ ਆਈ ਵੀ ਸਾਰੇ ਪਿੰਡ ਦੇ ਸਰਪੰਚ ਤੇ ਜਿਹੜਾ ਹੈਗਾ ਪ੍ਰਧਾਨ ਦਾ ਬਣਾ ਦਾ ਪੀਓ ਚੇਅਰਮੈਨ, ਉਹ ਸਾਡੇ ਕੰਮ ਨੂੰ ਪਹਿਲਾਂ ਸਰਪੰਚ ਦਾ ਕੰਮ ਉਹਨੇ ਰੋਕੀ ਰੱਖਾ ਸੀ, ਉਹਨੂੰ ਨਹੀਂ ਚਲਾਉਣ ਦਿੱਤਾ।
ਚੇਅਰਮੈਨ।
4-5 ਸਾਲ ਉਹਦਾ ਨਹੀਂ ਕੰਮ ਚੱਲਾ। ਫਿਰ ਜਦੋਂ ਮੈਨੂੰ ਪ੍ਰਧਾਨ ਦੇ ਨਾਲ ਮੈਂ ਜੁੜੀ ਤੇ ਉਹ ਕੰਮ ਨੂੰ ਰੋਕਣਾ ਚਾਹੁੰਦਾ ਸੀ, ਸਟੋਲ ਨਹੀਂ ਲਾਉਣ ਦਿੰਦਾ ਸੀ ਮੈਨੂੰ, ਆਂਹਦਾ ਮੈਂ ਕੰਮ ਨਹੀਂ ਚਲਾਉਣ ਦੇਣਾ। ਜਦੋਂ ਦਫ਼ਤਰ 'ਚ ਆਉਣਾ ਤੇ ਅੱਗੋਂ ਖੜਾ ਹੋਣਾ, ਪਹਿਲੇ ਹੀ ਖੜਾ ਹੋਣਾ ਤੇ ਵੀ ਇਹਨੂੰ ਕੰਮ ਨਾ ਮਿਲੇ। ਜਦੋਂ ਕੰਮ ਲੈਣ ਜਾਣਾ ਕਦੇ ਕਹਿੰਦੇ ਮੈਂ ਸਟਾਲ ਅੱਜ ਕੱਢ ਦੇਵਾਂਗੇ, ਕੱਲ੍ਹ ਕੱਢ ਦੇਵਾਂਗੇ। ਫਿਰ ਅਸੀਂ ਡਿਮਾਂਡ ਜਮ੍ਹਾਂ ਕਰਾ ਕੇ ਚਲਾ ਜਾਣਾ ਤੇ ਫਿਰ ਵਿੱਚੋਂ ਚੁੱਕ ਕੇ ਨਾਂ ਕੱਢ ਦੇਣੇ ਵੀ ਜਿਨ੍ਹਾਂ ਦੇ ਸਨ ਵੀ ਸਾਡੇ ਆਦੇ ਸੀ ਉਹਨਾਂ ਦੇ ਨਾਂ ਨਾ ਕੱਢਣੇ ਤੇ ਵੀ ਹੋਰ ਵੀ ਮਨੇ ਦੇ ਕੱਢ ਦੇਣੇ, ਵੀ ਦੂਰ ਦੂਰ ਦੇ ਵੀ ਹੋਰ ਵਿਹੜੇ ਦੇ ਕੱਢ ਦੇਣੇ ਉਹਨਾਂ ਨਾਮ, ਤੇ ਜਿਹੜੇ ਸਾਡੇ ਆਦੇ ਸੀ ਉਹਨਾਂ ਦੇ ਨਾਂ ਨਾ ਇਹਨੇ ਕੱਢਣੇ।
ਬੁੱਧੂ ਬਾਬਾ।
ਸਾਨੂੰ ਵੀ ਆਪ 'ਚ ਲੜਾਉਣਾ ਚਾਹੁੰਦਾ ਸੀ ਵੀ ਆਪ 'ਚ ਲੜਨ, ਵੀ ਇਹਦੇ ਨਾਲ ਕੋਈ ਨਾ ਤੁਰੇ, ਵੀ ਇਕੱਲੀ ਰਹਿ ਜਾਵੇ। ਤੇ ਮੈਂ ਆਂਦੀ ਸੀ ਨਹੀਂ, ਵੀ ਜੋ ਮੈਂ ਕੰਮ ਲਿਆ ਤੇ ਮੈਂ ਛੱਡਣਾ ਨਹੀਂ, ਮੈਂ ਤੁਰ ਪਈ, ਮੈਂ ਇਹ ਕੰਮ ਤਾਂ ਵੀ ਪੂਰਾ ਮਜ਼ਬੂਤ ਕਰਕੇ ਵੀ ਪੂਰੀ ਹਿੰਮਤ ਨਾਲ। ਤੇ ਘਰ ਦਾ ਪਰਿਵਾਰ ਵੀ ਕਹਿੰਦੇ ਸੀ, ਆਂਦੇ ਤੂੰ ਰਹਿਣ ਦੇ, ਤੂੰ ਇਹ ਕਿਹਾ ਜੱਬ ਪਾਏ। ਮੈਂ ਕਿਹਾ ਨਹੀਂ, ਹੁਣ ਮੈਂ ਅੰਕਲ ਦੇ ਨਾਲ ਜੁੜੀ ਹਾਂ ਤੇ ਇਹ ਕੰਮ ਤਾਂ ਹੁਣ ਮੈਂ ਤੋੜ ਚੜਾ ਕੇ ਛੱਡਾਂ ਨਹੀਂ, ਭਾਵੇਂ ਮੇਰੇ ਨਾਲ ਕੋਈ ਨਾ ਤੁਰੇ, ਮੈਂ ਇਕੱਲੀ ਕਾਫੀ ਹਾਂ, ਵੀ ਸਾਰਾ ਪਿੰਡ ਇੱਕ ਵੱਲ ਹੋ ਜਾਵੇ ਪਰ ਮੈਂ ਵੀ ਇਕੱਲੀ ਕਾਫੀ ਹਾਂ ਤੇ ਇੱਕ ਪ੍ਰਧਾਨ ਮੇਰੇ ਨਾਲ, ਬਸ ਮੈਨੂੰ ਹੋਰ ਕੋਈ ਜ਼ਰੂਰਤ ਨਹੀਂ। ਇੰਨੀ ਗੱਲ ਕਰਨੀ। ਜੈ ਭੀਮ, ਜੈ ਭਾਰਤ।
ਸਾਥੀਓ, ਬਹੁਤ ਇੱਕ ਵੱਡੀ ਮੰਦਭਾਗੀ ਗੱਲ ਆ ਕਿ ਸਾਡੇ ਪਿੰਡ ਪੱਧਰੀ ਹੈਗੇ ਆ, ਸਾਡੇ ਗ੍ਰੰਥੀ ਆ, ਇਹਨਾਂ ਨੂੰ ਅਸੀਂ ਬਾਬਾ ਜੀ ਕਰਕੇ ਬੋਲਦੇ ਆ, ਸੁਖਚੈਨ ਸਿੰਘ, ਅਤੇ ਪਿੰਡ ਪੱਧਰੀ ਤੋਂ ਆਇਆ ਆ। ਇਹਨਾਂ ਨੇ ਮਨਰੇਗਾ ਦੀ ਗੱਲ ਕੀਤੀ ਤੇ ਮਨਰੇਗਾ ਦਾ ਕੰਮ ਲੈਂਦੇ ਰਹੇ ਆ। ਕੰਮ ਮਿਲ ਜਾਂਦਾ ਸੀ, ਕੰਮ ਮਿਲ ਜਾਂਦਾ ਸੀ, ਕੰਮ ਕਰਦੇ ਸੀ, ਲੇਕਿਨ ਇਹਨਾਂ ਦੇ ਜੌਬ ਕਾਰਡ ਡਿਲੀਟ ਮਾਰੇ ਹੋਏ ਨੇ ਤੇ ਕੰਮ ਫੇਰ ਵੀ ਜਿਹੜੇ ਲਈ ਜਾਂਦੇ ਸੀ। ਤੇ ਹਾਜ਼ਰੀ ਕਿਹਨਾਂ ਦੇ ਖਾਤੇ 'ਚ ਪੈਂਦੀ ਸੀਗੀ? ਜਿਹੜੇ ਜ਼ਿਮੀਂਦਾਰ ਸੀ, ਜਿਹੜੇ ਸੀਰੀਆਂ ਤੋਂ ਕੰਮ ਲੈਂਦੇ ਸੀ, ਜਿਹੜੇ ਪ੍ਰੋਪਰਟੀ ਵਾਲੇ ਸੀ, ਉਹ ਉਹਨਾਂ ਤੋਂ ਕੰਮ ਲੈਂਦੇ ਸੀ। ਉਹਨਾਂ ਦੇ ਜਿਹੜੇ ਮਸਟੋਲ 'ਚ ਨਾਮ ਆਉਂਦਾ ਸੀ, ਬੰਦੇ ਗਰੀਬ ਕੰਮ ਕਰਦੇ ਸੀ, ਪੈਸੇ ਉਹਨਾਂ ਦੇ ਖਾਤਿਆਂ 'ਚ ਆਉਂਦਾ ਸੀ। ਔਰ ਜਦੋਂ ਤੋਂ ਇਹ ਸਾਡੇ ਨਾਲ ਜੁੜੇ, ਉਸ ਤੋਂ ਬਾਅਦ ਅਸੀਂ ਇਹਨਾਂ ਦੀ ਜਦੋਂ ਲਿਸਟ ਕਢਾਈ, ਪਿੰਡ ਦਾ ਡਾਟਾ ਚੱਕਿਆ ਵੀ ਕਿੰਨੇ ਜੌਬ ਕਾਰਡ ਬਣੇ, ਪੂਰੇ ਦੇ ਪੂਰੇ ਡਿਲੀਟ ਆ। ਹਾਂਜੀ ਬਾਬਾ ਸੁਖਚੈਨ ਸਿੰਘ ਜੀ, ਤੇ ਮਾੜਾ ਆਪਣੇ ਪਿੰਡ ਬਾਰੇ ਜਾਣਕਾਰੀ ਦਿਓ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਇਹ ਸਾਡੇ ਆਪਣੇ ਜਿੰਨੇ ਵੀ ਜੋਬ ਕਾਰਡ ਆ, ਸਾਰੇ ਹੀ ਡਿਲੀਟ ਹਨ। ਇਹ ਜਿੰਨਾ ਕਿ ਬੋਲਦਾ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਗੁਰੂਆ ਘਬਰਾ ਹੀ ਗਿਆ, ਘਾਬਰ ਗਿਆ ਬਾਬਾ।
ਬਾਈ, ਹੋਰ ਕੋਈ ਕਿਸੇ ਨੇ ਬੋਲਣਾ ਹੋਵੇ ਤਾਂ ਸਾਡੇ 'ਚ ਹੀਰਾ ਸਿੰਘ ਜੀ, ਹੀਰਾ ਸਿੰਘ ਜੀ ਸਰਕਲ ਪ੍ਰਧਾਨ ਪਿੰਡ ਪੜਾਣੇ ਤੋਂ, ਉਹ ਕੁਝ ਬੋਲਣਾ ਚਾਹੁੰਦੇ ਆ।
ਬਾਬਾ ਘਾਬਰ ਗਿਆ।
ਬੇਨਤੀ ਹੈ ਕਿ ਦੋ ਲਾਈਨਾਂ ਉਹ ਵੀ ਆਪਣੀਆਂ ਬੋਲਣਗੇ।
ਸਭ ਤੋਂ ਪਹਿਲਾਂ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਪ੍ਰਧਾਨ ਸਰਦਾਰ ਬੱਗਾ ਸਿੰਘ ਜੀ ਦੇ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੀਆਂ ਲੇਬਰਾਂ ਨੂੰ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਕਮੇਟੀਆਂ ਬਣਾ ਕੇ ਤੇ ਕੰਮ ਲੈਣ ਦਾ ਤਰੀਕਾ ਦੱਸਿਆ।
ਇੱਥੇ ਕਰ।
ਤੇ ਦੂਸਰੀ ਬੇਨਤੀ ਇਹ ਆ ਕਿ ਜੋ ਸਰਕਾਰ ਬਣ ਜਾਂਦੀ ਆ, ਸਰਕਾਰ ਦੇ ਵਿੱਚ ਬਣਨ ਵੇਲੇ ਸਾਨੂੰ ਵਰਤਿਆ ਜਾਂਦਾ ਤੇ ਸਰਕਾਰ ਬਣਨ ਤੋਂ ਬਾਅਦ ਜਿਵੇਂ ਕਿ ਇੱਕ ਕੂੜਾ ਕਰਕਟ ਹੁੰਦਾ, ਉਹਦੀ ਤਰ੍ਹਾਂ ਸੁੱਟਿਆ ਜਾਂਦਾ। ਇਹ ਬਹੁਤ ਹੀ ਮੰਦਭਾਗੀਆਂ ਖਬਰਾਂ ਤੇ ਬੇਨਤੀਆਂ, ਕਿਉਂਕਿ ਬਹੁਤਾ ਦੁੱਖ ਹੁੰਦਾ ਇਹ ਚੀਜ਼ ਦਾ ਕਿ ਅਸੀਂ ਬੜਾ ਹੰਭਲਾ ਮਾਰ ਕੇ ਪਿੱਛੇ ਆਮ ਪਾਰਟੀ ਜਿਤਾਈ ਸੀ ਤੇ ਉਹਦਾ ਜਿਹੜਾ ਰਿਜ਼ਲਟ ਆ, ਉਹ ਵੀ ਅਸੀਂ ਆਪ ਹੀ ਭੁਗਤ ਰਹੇ ਹਾਂ। ਕਿਉਂਕਿ ਪਿੰਡਾਂ ਦੇ ਵਿੱਚ ਕੀ ਹੋ ਰਿਹਾ ਜੀ, ਮੈਂ ਆਪਦੇ ਪਿੰਡ ਦੀ ਗੱਲ ਕਰ ਰਿਹਾ ਕਿ ਮੇਰਾ ਪਿੰਡ ਪੜਾਣਾ, ਠੀਕ ਆ ਜੀ, ਸਾਡਾ ਬਲਾਕ ਜੀਰਾ ਜੀ। ਸਾਡੇ ਨਾਲ ਕੀ ਹੋਇਆ ਜੀ, ਵੋਟਾਂ ਤੋਂ ਕੁਝ ਦਿਨ ਪਹਿਲਾਂ ਸਾਡੇ ਮੰਤਰੀ ਸਾਹਿਬ ਨੇ ਆਉਣਾ ਸੀਗਾ ਤੇ ਸਾਨੂੰ ਕਿਹਾ ਗਿਆ ਕਿ ਤੁਸੀਂ ਆਪਦੀਆਂ ਲੇਬਰਾਂ ਲੈ ਕੇ ਤੇ ਆਇਆ ਜੋ ਭਾਈ, ਇੱਥੇ ਮੰਤਰੀ ਨੇ ਆਉਣਾ ਜੀ। ਠੀਕ ਆ ਜੀ, ਅਸੀਂ ਉਹਦੇ ਤੋਂ ਨਾਂਹ ਕਰ ਦਿੱਤੀ ਕਿ ਜੇਕਰ ਤੁਹਾਡੀਆਂ ਜਨਾਨੀਆਂ ਨਹੀਂ ਇੱਥੇ ਆ ਸਕਦੀਆਂ ਤੇ ਸਾਡੀਆਂ ਜਨਾਨੀਆਂ ਵੀ ਨਹੀਂ ਆ ਸਕਦੀਆਂ। ਇਸ ਕਰਕੇ ਉਸ ਦਿਨ ਤਾਂ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਗੀ ਤੇ ਦੂਸਰੇ ਦਿਨ ਬਲਾਕ ਦੇ ਵਿੱਚ ਫੋਨ ਲਾ ਕੇ ਕਹਿ ਤਾ ਕਿ ਹੀਰਾ ਸਿੰਘ ਦਾ ਕੰਮ ਬੰਦ ਕਰਾ ਦਿਓ।
ਤਾਂ ਜਦ ਅਸੀਂ ਉੱਥੇ ਗਏ ਪਹੁੰਚੇ ਤੇ ਸਾਨੂੰ ਜਾਂਦਿਆਂ ਹੀ ਸਾਡੇ ਜਿਹੜਾ ਗ੍ਰਾਮ ਸੇਵਕ ਸੀ, ਉਹਨੇ ਕਿਹਾ ਕਿ ਭਾਈ ਤੁਹਾਡੇ ਪਿੰਡੋਂ ਰਿਪੋਰਟ ਆਈ ਆ ਤੇ ਤੁਸੀਂ ਭਾਈ ਕੰਮ ਤੁਹਾਡਾ ਬੰਦ ਕਰਨਾ। ਮੈਂ ਕਿਹਾ ਤੁਸੀਂ ਮੇਰਾ ਮਸਟਰੋਲ ਕੱਢਿਆ, ਮੇਰੇ 2 ਦਿਨ ਦਾ ਮਸਟਰੋਲ ਰਹਿੰਦਾ, ਮੇਰਾ ਕੰਮ ਬੰਦ ਨਹੀਂ ਕਰ ਸਕਦੇਗੇ। ਮੈਂ ਤਾਂ ਹੁਣ 2 ਦਿਨ ਕੰਮ ਕਰੂੰਗਾ, ਉਸ ਤੋਂ ਬਾਅਦ ਵਿੱਚ ਫਿਰ ਵੇਖਾਂਗੇ। ਉਹਨਾਂ ਨੇ ਕਿਹਾ ਕਿ, ਮੈਂ ਕਿਹਾ ਕਿਹਨੇ ਬੰਦ ਕਰਵਾਇਆ? ਤੇ ਕਹਿੰਦੇ ਕਿ ਤੁਹਾਡੇ ਆਮ ਪਾਰਟੀ ਦੇ ਵਰਕਰਾਂ ਨੇ ਕਰਾਇਆ ਬੰਦ। ਠੀਕ ਆ ਜੀ, ਅਸੀਂ ਉਹਨਾਂ ਨੂੰ ਫੋਨ ਲਾਇਆ ਤੇ ਉਹ ਮੁੱਕਰ ਗਏ ਜੀ, ਕਹਿੰਦੇ ਜੀ ਅਸੀਂ ਕਿਹਾ ਨਹੀਂ ਗਾ ਜੀ। ਇਸ ਕਰਕੇ ਇਹ ਜਿਹੜੀਆਂ ਮੁਸ਼ਕਲਾਂ ਆਮ ਪਿੰਡਾਂ ਦੇ ਵਿੱਚ ਆਈ ਜਾਂਦੀਆਂ। ਸਾਡੀਆਂ ਬੇਨਤੀ ਸਰਕਾਰ ਨੂੰ ਕਿ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਸੰਭਾਲਿਆ ਜਾਵੇ ਤੇ ਜਿਸ ਦਿਨ ਸਾਡਾ ਭਾਈਚਾਰਾ ਸਮਾਜ ਜਿੱਦੇ ਵੀ ਇਸ ਬੰਨੇ ਤੁਰ ਪਿਆ ਤੇ ਫਿਰ ਕੰਗਣਾ ਰਣੌਤ ਵਾਂਗੂ ਲਫੇੜੇ ਹੀ ਪੈਣਗੇ।
ਇਹ ਸੀ ਖਾੜਕੂ ਆਗੂ ਸਾਡੇ ਸਰਕਲ ਪ੍ਰਧਾਨ ਪਿੰਡ ਪੜਾਣੇ ਤੋਂ ਹੀਰਾ ਸਿੰਘ ਜੀ। ਹਾਲੇ ਆਪਾਂ ਉਸ ਕਾਬਲ ਨਹੀਂ ਹੋਏ, ਲੇਕਿਨ ਹੌਸਲੇ ਬੁਲੰਦ ਨੇ, ਹੋ ਸਕਦਾ ਮੌਕਾ ਲੱਗੇ ਤਾਂ ਇਹੋ ਜਿਹਾ ਮਾਹੌਲ ਆ ਜਾਏ। ਲੇਕਿਨ ਬੇਨਤੀ ਹੈ ਕਿ ਸ਼ਾਂਤੀ ਮਾਹੌਲ ਦੇ ਵਿੱਚ ਆਪਾਂ ਨੂੰ ਕੁਝ ਸਮਾਂ ਰਹਿਣਾ ਪਏਗਾ। ਉਸ ਤੋਂ ਅੱਗੇ ਤੁਹਾਡੀ ਇੱਛਾ ਇਹ ਵੀ ਪੂਰੀ ਹੋ ਸਕਦੀ ਆ, ਜੇ ਤੁਸੀਂ ਪਿਆਰ ਭਾਵਨਾ ਨਾਲ ਕਮੇਟੀਆਂ ਜ਼ਿਆਦੀਆਂ ਬਣਾ ਲਓ ਤੇ ਸੰਗਠਨ ਨੂੰ ਵੱਡਾ ਕਰ ਲਵੋ, ਇਹ ਵੀ ਕੰਮ ਫੇਰ ਆਪਾਂ ਸ਼ੁਰੂ ਕਰ ਦਿਆਂਗੇ। ਆਪਣੇ ਵਿੱਚ ਹੁਣ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਕਾਲਾ ਟਿੱਬਾ, ਬੇਨਤੀ ਆ ਕਿ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਨ ਦੀ ਕਿਉਂ ਲੋੜ ਪੈ ਗਈ, ਆਪਾਂ ਨੂੰ ਬਣਾਉਣ ਦੀ ਕਿਉਂ ਲੋੜ ਪੈ ਗਈ, ਉਸ ਬਾਰੇ ਅਸੀਂ ਪੁੱਛਾਂਗੇ ਕਿ ਇਹ ਜੁੜੇ ਕਦੋਂ ਸੀ, ਇਹਨਾਂ ਨਾਲ ਹਾਲਾਤ ਕੀ ਹੋਏ। ਤਾਂ ਜਦੋਂ ਹਾਲਾਤਾਂ ਦੇ ਮੁਤਾਬਕ ਦੇਖ ਕੇ ਤੇ ਮਜਬੂਰੀ ਬਣ ਗਈ ਆ ਸਾਡੀ ਜ਼ਿਲ੍ਹਾ ਪ੍ਰਧਾਨ ਦੀ ਮਨਜੀਤ ਕੌਰ, ਪਿੰਡ ਕਾਲਾ ਟਿੱਬਾ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ ਹਾਂ, ਬਲਾਕ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ। ਜਦੋਂ ਸ਼ੁਰੂਆਤ ਕੀਤੀ ਸੀ ਕੰਮ ਦੀ, ਬੱਗੇ ਸਿੰਘ ਨਾਲ ਜੁੜ ਕੇ ਬਹੁਤ ਵਧੀਆ ਸਾਨੂੰ ਲੱਗਿਆ, ਅਸੀਂ ਜੁੜੇ ਨਾਲ। 8-9 ਮਹੀਨੇ ਸਾਡੀ ਲੜਾਈ ਚੱਲਦੀ ਰਹੀ, ਕੰਮ ਨਹੀਂ ਲੈਣ ਦਿੰਦੇ ਸੀ ਸਰਪੰਚ ਸਾਹਿਬ ਕਾਲੇ ਟਿੱਬੇ ਦਾ ਗੁਰਭੇਜ ਸਿੰਘ। ਕਹਿੰਦਾ ਸੀ, ਮਨਜੀਤ ਕੌਰ ਕੰਮ ਲੈ ਕੇ ਵਿਖਾਵੀਂ। ਸਾਡੀ ਆਰਡੀਸੀ ਵੀ ਲੜਾਈ ਹੋਈ, ਮੈਂ ਕਿਹਾ ਲੈ ਕੇ ਹੀ ਵਿਖਾਵਾਂਗੀ ਤੈਨੂੰ ਕੰਮ, ਐਵੇਂ ਤਾਂ ਮੈਂ ਵੀ ਨਹੀਂ ਹਟਦੀ। ਸਾਡੇ ਜਾਂਦਿਆਂ ਨੂੰ ਘਰ ਜਾ ਕੇ ਪੁਲਿਸ ਆ ਗਈ, ਕਹਿੰਦੇ ਸੀ ਮੇਰੀ ਚੈਨੀ ਦੀ ਗਾਇਬ ਹੋ ਗਈ ਹੈ। ਤੇ ਅੰਕਲ ਦੇ ਕਹਿਣ ਦੇ ਉਹਦੇ ਹੌਸਲੇ ਬੁਲੰਦ ਸੀ ਦੇ ਸਾਨੂੰ ਉਹਨੇ ਤੱਤੀ ਹਵਾ ਨਹੀਂ ਲੱਗਣ ਦਿੱਤੀ ਅੰਕਲ ਨੇ, ਬੱਗੇ ਪ੍ਰਧਾਨ ਨੇ। ਅਸੀਂ ਪੁਲਿਸ ਵੀ ਭਜਾ ਦਿੱਤੀ, ਨੋਟਿਸ ਕਢਾਏ, ਸਾਡੇ ਉਠਾਉਣ ਦੀ ਧਮਕੀਆਂ ਵੀ ਦੇ ਰਹੇ ਸੀ ਦੇ ਉਹ ਵੀ ਅਸੀਂ ਕੁਛ ਨਹੀਂ ਹੋਣ ਦਿੱਤਾ ਅੰਕਲ ਨੇ ਸਾਨੂੰ। ਇਹਦੇ ਨਾਲ ਹੀ ਸਾਨੂੰ ਹੌਸਲਾ ਬਣਿਆ ਰਿਹਾ। ਇਕੱਲੀ ਰਹਿ ਗਈ ਪਿੰਡ ਵਿੱਚ, ਮੇਰਾ ਸਾਥ ਛੱਡ ਦਿੱਤਾ ਲੇਬਰ ਨੇ ਵੀ। ਬਾਅਦ ਜਦੋਂ 2 ਸਾਲ ਕੰਮ ਵੀ ਚਲਾਇਆ ਮੈਂ, ਵਧੀਆ ਚੱਲਦਾ ਰਿਹਾ। ਜਦੋਂ ਮੈਂ ਪਰਚੇ ਦੇ ਕਟਾਉਣ ਦੇ ਟਾਈਮ ਆਇਆ, ਮੈਂ ਤੈਨੂੰ ਛੱਡਾਂਗੀ ਨਹੀਂ, ਮੈਂ ਤੈਨੂੰ ਲਾਵਾਂਗੀ ਉੱਥੇ ਜਿੱਥੇ ਤੇਰਾ ਟਿਕਾਣਾ ਹੈ।
ਜਾਅਲੀ ਮਿਸਤੌਲ ਕਢਾ ਕੇ ਛੱਪੜ ਦਾ ਕੰਮ ਹੈ ਹੀ ਨਹੀਂ ਸੀ ਉੱਥੇ ਕੋਈ ਵੀ, ਗੰਦ ਵੱਜਿਆ ਸੀ ਦਾ। ਤੇ ਮੈਂ ਇੱਥੇ ਲੈ ਕੇ ਆਏ ADC ਦਫ਼ਤਰ ਧਰਨਾ ਹੈਗਾ ਸੀ ਦਾ। ਇਹਨਾਂ ਨੇ ਪ੍ਰਧਾਨ ਸਾਡੇ ਬੱਗਾ ਸਿੰਘ ਨੇ ਕਿਹਾ ਵੀ ਉਹ ਸਾਡੇ ਵੀ ਪਰਚਾ ਕੱਟੇ ਇੱਥੇ ਆਣ ਕੇ ਸੜਕ ਦੇ ਵਿਚਾਲੇ, ਤੱਤੀ ਸੜਕ ਤੇ ਬੈਠੇ ਆ ਪ੍ਰਧਾਨ ਜੀ। ਉਹਨਾਂ ਨੂੰ ਪਤਾ ਲੱਗ ਗਿਆ ਵੀ ਪਰਚੇ ਬਿਨਾਂ ਅੱਜ ਨਹੀਂ ਸਾਡੀ ਗੱਲ ਛੁੱਟੇਗੀ। ਅਫਸਰਾਂ ਨੇ ਉਹਨੂੰ ਰਾਹ ਲਾਇਆ, ਫੋਨ ਕੀਤਾ ਵੀ ਉਹਦੀ ਲੇਬਰ ਚੱਕ ਕੇ ਲੈ ਆਓ ਜਿਵੇਂ ਵੀ ਜਾਣਦੇ ਜੇ। ਲੇਬਰ ਨੂੰ ਦੇ ਲੈ ਕੇ ਪੈਸਾ ਦੇ ਕੇ ਉਲਟੇ ਮੇਰੇ ਤੇ ਬਿਆਨ ਦੇ ਕੇ ਤੇ ਗਵਾਹੀ ਦਿੱਤੀ ਉਹਨਾਂ ਨੇ, ਪਰਚਾ ਖਾਰਜ ਹੋ ਗਿਆ। ਇਸ ਤੋਂ ਬਾਅਦ ਅੰਕਲ ਨੇ ਸੋਚਿਆ ਵੀ ਮਨਜੀਤ ਕਿਤੇ ਅਟੈਕ ਨਾ ਹੋ ਜਾਵੇ ਮਨਜੀਤ ਨੂੰ, ਇਹਨੇ ਜ਼ਿੰਮੇਵਾਰੀ ਸੌਂਪ ਦਿੱਤੀ ਜ਼ਿਲ੍ਹਾ ਪ੍ਰਧਾਨ ਦੀ। ਜ਼ਿੰਮੇਵਾਰੀ ਲਾਈ, ਬਹੁਤ ਵਧੀਆ ਨਿਭਾਈ ਵੀ ਆ। 5-6 ਸਾਲ ਤੋਂ ਆਪਾਂ ਕੰਮ ਵੀ ਵਧੀਆ ਕੀਤਾ, ਵਰਕ ਵੀ ਕੀਤਾ ਹੈ ਪਿੰਡਾਂ 'ਚ ਪੈਦਲ ਜਾ ਕੇ। ਉਹ ਸਾਰਿਆਂ ਨੂੰ ਹੁਣ ਪਤਾ ਲੱਗ ਗਿਆ ਵੀ ਇਹ ਹੁਣ ਪਤਾ ਲੱਗ ਗਿਆ ਬਲਾਕ 'ਚ ਕਿ ਜ਼ਿਲ੍ਹਾ ਪ੍ਰਧਾਨ। ਹੁਣ ਧਮਕੀਆਂ ਦੇ ਰਹੇ ਨੇ ਵੀ ਇਹਨੂੰ ਹਟਾਇਆ ਜਾਵੇ, ਪ੍ਰਧਾਨ ਬਦਲਿਆ ਜਾਵੇ। ਇੰਨਾ ਕਹਿੰਦੇ ਹੋਇਆਂ ਜੈ ਭੀਮ, ਜੈ ਭਾਰਤ।
ਦੇਖੋ ਜੀ, ਜਿਨ੍ਹਾਂ ਵਫਾਦਾਰੀ ਨਾਲ ਕੰਮ ਕਰਨਾ ਹੈ, ਉਹਦੇ ਪਾਰਟੀ ਵੀ ਉਹਨਾਂ ਦਾ ਹੱਕ ਨਹੀਂ ਰੱਖਦੀ। ਬੰਦੇ ਭਾਵੇਂ ਇਹਨਾਂ ਦੇ ਪਿੰਡ ਦੇ ਗੱਦਾਰੀ ਕਰ ਗਏ, ਲੇਕਿਨ ਦੋ ਚੀਜ਼ਾਂ ਸੀਗੀਆਂ, ਇੱਕ ਟਾਈਮ ਔਰ ਮੀਟਿੰਗ ਦੇ ਸਮੇਂ ਸਿਰ ਆਣਾ, ਦੂਸਰਾ ਕਿ ਇਮਾਨਦਾਰੀ ਸੀਗੀ ਕਿ ਜੇ ਕੰਪਲੇਂਟ ਕੀਤਾ ਮਨਰੇਗਾ ਦੇ ਹੱਕ ਵਿੱਚ ਤੇ ਘਰ ਦੀਆਂ ਮੁਸ਼ਕਲਾਂ ਵੀ ਝੱਲੀਆਂ ਤੇ ਨਾਲ ਨੋਟਿਸ ਵੀ ਜਿਹੜੇ ਆਉਂਦੇ ਰਹੇ ਉਹਨਾਂ ਦਾ ਸਾਹਮਣਾ ਵੀ ਕੀਤਾ। ਉਹਨਾਂ ਨੇ ਇੱਕ ਖੋਹ ਦਾ ਪਰਚਾ ਪਾਇਆ ਸਰਪੰਚ ਨੇ ਵੀ ਮੈਂ ਪੁਲਿਸ ਨੂੰ ਬੁਲਾ ਕੇ ਕੁਝ ਕਰ ਲਾਂਗਾ, ਲੇਕਿਨ ਉਹਦਾ ਵੀ ਅਸੀਂ ਸਾਹਮਣਾ ਕੀਤਾ। ਇਹ ਆ ਜਿਹੜੀ ਵਫਾਦਾਰੀ ਸਮਾਜ ਦੀ ਤੇ ਸਮਾਜ ਲਈ ਲੜਾਈ ਦੇ ਲਈ ਸਾਹਮਣਾ ਕਰਨਾ, ਤਾਂ ਹੀ ਉਹ ਹੱਕਦਾਰ ਬਣ ਗਏ ਕਿ ਅਸੀਂ ਜ਼ਿਲ੍ਹਾ ਪ੍ਰਧਾਨ ਦੇ। ਇਹੋ ਜਿਹੇ ਲੀਡਰਾਂ ਦੀ ਲੋੜ ਹੈਗੀ ਆ। ਤਾਂ ਮੈਂ ਹੁਣ ਬੇਨਤੀ ਕਰੂੰਗਾ, ਸਾਡੇ ਚੋਂ ਗੁਰਮੀਤ ਕੌਰ ਪਿੰਡ ਖੰਭਾ ਤੋਂ ਆਏ ਆ। ਕੱਲ੍ਹ ਦੇ ਬਲਾਕ ਦੇ ਵਿੱਚ ਜਦੋਂ ਰੂਬਰੂ ਹੁੰਦਿਆਂ ਬਹੁਤ ਵੱਡਾ ਯੋਗਦਾਨ ਸੀਗਾ। ਇਹ ਵੀ ਕੁੜੀ ਸਾਡੀ ਹੈਗੀ ਆ ਤੇ ਮਨਜੀਤ ਵੀ ਹੈਗੀ ਆ, ਦੋ ਹੀ ਕੁੜੀਆਂ ਸੀਗੀਆਂ ਜਿਹੜੀਆਂ ਕੈਮਰੇ ਦੇ ਵਿੱਚ ਮੇਰੇ ਨਾਲ ਕਿਹੋ ਜਿਹਾ ਰਵੱਈਆ ਆਇਆ। ਮੈਂ ਬੇਨਤੀ ਕਰੂੰਗਾ ਉਹ ਗੁਰਮੀਤ ਆ ਕੇ ਬੋਲੇ। ਗੁਰਮੀਤ, ਆਣਾ ਪੈਣਾ, ਆ ਜਾ, ਆ ਕੇ ਰੋ ਹੀ ਲੈ, ਆ ਜਾ, ਆ ਕੇ ਰੋ ਰੂ ਲੈ, ਇੰਨਾ ਕੀ ਬੜਾ ਲੈ। ਆਪਣਾ ਨਾਮ ਤਾਂ ਦੱਸ ਦੇ, ਮੈਂ ਖੰਭਿਆਂ ਤੋਂ ਆਈ ਹਾਂ। ਵਾਕਈ ਜਿਹੜੀ ਗੱਲ ਦੀ ਅੱਜ ਮੀਟਿੰਗ ਅੱਗੇ। ਨਹੀਂ ਨਹੀਂ, ਐਵੇਂ ਨਹੀਂ, ਅੱਗੇ ਆਓ, ਅੱਗੇ ਆਓ।
ਮੇਰੇ ਸਾਹਮਣੇ ਖੜ ਜਾਓ ਤੁਸੀਂ।
ਆਓ, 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 ਆਓ। ਹਾਂਜੀ, ਆਉਣ ਵਾਲੇ ਸਮੇਂ 'ਚ ਇਹਦੇ ਕੰਮ ਨੂੰ ਵੇਖ ਕੇ ਇਹਨੂੰ ਅਸੀਂ ਵਿਚਾਰ ਬਣਾਇਆ ਸੀ ਜ਼ਿਲ੍ਹਾ ਪ੍ਰਧਾਨ ਨਾ, ਸਰਕਲ ਪ੍ਰਧਾਨ। ਸਰਕਲ ਪ੍ਰਧਾਨ ਤੋਂ ਸਾਡੇ ਤਹਿਸੀਲ ਦੀ ਗੁਰੂ ਹਰਸਹਾਏ ਦੀ ਸੀਟ ਵਿਹਲੀ ਸੀਗੀ, ਦੂਸਰੀ ਮਮਦੋਟ ਦੀ, ਔਰ ਅਹੁਦੇ ਨੂੰ ਵੇਖ ਕੇ ਦੇਣਾ। ਔਰ ਕੰਮ ਜਿਹੜਾ ਹੈਗਾ ਠੀਕ ਆ, ਅੱਗੇ ਕੰਮ ਕਿਹੋ ਜਿਹਾ ਕਰਦੇ ਉਹਦੀ ਰਿਪੋਰਟ ਦੱਸੇਗੀ। ਲੇਕਿਨ ਬਲਾਕ ਦੇ ਵਿੱਚ 6 ਤਰੀਕ ਨੂੰ ਜਦੋਂ ਸਾਡੀ ਦਿਹਾਤੀ ਏਰੀਏ ਦੇ MLA ਦੇ PA ਦੇ ਨਾਲ ਪਿੰਡ ਰਾਓਕਿਆਂ ਦਾ ਜਿਹੜਾ ਆ ਕੇ ਉੱਥੇ ਬਲਾਕ ਦੇ ਵਿੱਚ ਬੋਲਿਆ, ਮੈਂ ਬੇਨਤੀ ਕਰੂੰਗਾ ਕਿ ਗੁਰਮੀਤ, ਦੋ ਗੱਲਾਂ ਤਾਂ ਤੈਨੂੰ ਦੱਸਣੀਆਂ ਪੈਣਗੀਆਂ, ਉੱਥੇ ਕੀ ਕੀ ਹੋਇਆ। ਬੋਲੋ, ਹਿੰਮਤ ਕਰੋ ਥੋੜੀ। ਮੇਰਾ ਨਾਮ ਗੁਰਮੀਤ, ਪਿੰਡ ਖੰਭਿਆਂ ਤੋਂ।
ਬੋਲ ਕੋ ਗੂੰਗੀ, ਬੋਲ ਕੋ।
ਮਾਰੋ ਨਾ ਵੀ ਕੁੜੀ ਨੂੰ, ਬੋਲੇਗੀ।
ਬੋਲੇ ਕਿਉਂ?
ਹਾਂਜੀ, ਗੁਰਮੀਤ ਕੌਰ। ਆਨਲਾਈਨ ਆ ਆਪਾਂ, ਆਨਲਾਈਨ ਹੋਈ ਜਾਂਦੇ ਆ।
ਰੋਟੀ।
ਕੈਮਰਾ ਚੱਲਦਾ ਪਿਆ, ਸੇਮ ਸੇਮ ਹੋਏਗੀ ਬੱਗਾ ਸਿੰਘ ਦੀ।
ਐਵੇਂ ਹੁੰਦਾ, ਹੌਸਲਾ ਤੋੜੀ ਜਾਂਦੇ ਜੇ।
ਹਾਂ, ਕਿਉਂ ਨਹੀਂ ਕੋਈ ਕੁਛ ਨਹੀਂ ਬੋਲਣਾ। ਚਲੋ, ਇਹ ਤਾਂ ਤੂੰ ਕਹਿ ਦੇ ਨਾ ਵੀ ਪ੍ਰਧਾਨ ਜੀ ਤੇਰੇ ਨਾਲ ਆ, ਜੇ ਅੱਗੇ ਕੋਈ ਲੜਾਈ ਵੱਧਦੀ ਹੈ ਤਾਂ।
ਹਾਂਜੀ।
ਬਿਲਕੁਲ। ਜੇ ਅਫਸਰਾਂ ਨੇ ਤੈਨੂੰ ਪੁੱਛਿਆ ਕੀ ਹੋਇਆ, ਫਿਰ ਕੀ ਕਹੇਂਗੇ?
ਜਸਲੂਕੀ ਕਰਦੇ ਆ ਦਫ਼ਤਰ 'ਚ ਜਾਂਦੇ ਕੰਮ ਵਾਸਤੇ।
ਤੇ ਕੈਮਰੇ ਨੂੰ ਇਹੀ ਗੱਲ ਕੈਮਰੇ ਮੂਹਰੇ ਬੋਲ ਦੋ।
ਹਾਂ, ਮਾੜਾ ਜਿਹਾ ਬੋਲਣਾ ਪਏਗਾ। ਕਿਵੇਂ ਉਹ ਕਹਿੰਦੇ ਸੀ, ਮੈਨੂੰ ਕੀ ਕਹਿੰਦੇ ਸੀ, ਤੁਹਾਨੂੰ ਕੀ ਕਹਿੰਦੇ ਸੀ, ਇਹ ਇਹਨਾਂ ਨੇ ਗੰਦ ਪਾਇਆ, ਦਫ਼ਤਰਾਂ 'ਚ ਆ ਜਾਂਦੇ ਆ, ਕਿਉਂ ਹੋਇਆ ਉਹ? ਗੁਰਮੀਤ, ਅੱਜ ਤੁਹਾਡੇ ਦੋਵਾਂ ਦੇ ਸਿਰ ਤੇ ਇਹ ਕੇਸ ਜਿਹੜਾ ਚੱਲਣਾ, ਇਹਦਾ ਲੋਕਾਂ ਨੇ ਐਕਸ਼ਨ ਲੈਣਾ, ਤੁਹਾਡੇ ਤੋਂ ਸੁਣ ਕੇ ਲੈਣਾ ਹੈ। ਹੋ ਸਕਦਾ ਪ੍ਰਧਾਨ ਝੂਠ ਬੋਲਦਾ ਹੋਵੇ। ਇਹ ਨਾ ਤਾਂ ਮਨਜੀਤ ਨੇ ਇੰਨੀ ਕੀ ਗੱਲ ਕਹੀ ਹੈ ਨਾ ਹੁਣ ਠੀਕ ਕਹਿ ਰਹੀ ਹੈ। ਹਾਂ ਮਨਜੀਤ, ਚੇਤੇ ਨਹੀਂ ਆਇਆ, ਦੁਬਾਰਾ ਬੋਲ ਦੇ, ਤੈਨੂੰ ਵੇਖ ਕੇ ਮੈਂ ਬੋਲੂ। 6 ਤਰੀਕ।
ਬੋਲੋ।
ਮਨਜੀਤ, 6 ਤਰੀਕ ਦਾ ਕੀ ਹਵਾਲਾ ਹੋਇਆ ਬਲਾਕ ਦਾ? ਤੂੰ ਬੋਲ ਦੇ ਪਹਿਲੇ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੇ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ। 6 ਤਰੀਕ ਨੂੰ ਬੱਗਾ ਪ੍ਰਧਾਨ ਸਾਡੇ ਨਾਲ ਗਏ ਸੀ ਬਲਾਕ 'ਚ। ਰਾਊਕੇ ਪਿੰਡ ਕਿਰਨਦੀਪ ਕੌਰ ਦਾ ਕੰਮ ਕਢਾਉਣਾ ਸੀ ਦਾ। ਉੱਥੋਂ ਦਾ ਐਮਐਲਏ ਦਾ ਬੰਦਾ ਪੀਏ ਆਣ ਕੇ ਕਹਿੰਦਾ ਸੀ, ਐਮਐਲਏ ਦੀ ਰਿਪੋਰਟ ਲਓ ਤਾਂ ਤੁਹਾਨੂੰ ਕੰਮ ਮਿਲੇਗਾ। ਕਹਿੰਦੇ ਸੀ ਇੱਥੇ ਆਣ ਕੇ ਗੰਦ ਪਾਉਂਦੇ ਹੋ, ਗੰਦ ਅਸੀਂ ਹਟਾਉਣਾ ਚਾਹੁੰਦੇ ਹਾਂ। ਅਸੀਂ ਕਿਹਾ ਵੀ ਪ੍ਰਧਾਨ ਵੱਲੋਂ ਗਿਆ ਏ, ਉਹਨਾਂ ਦਾ ਪੂਰਾ ਮਾਹੌਲ ਸੀ ਲੜਾਈ ਕਰਨ ਦਾ। ਬਹੁਤ ਮਾੜਾ ਬੋਲਿਆ, ਰਵੱਈਆ ਕੀਤਾ ਸਾਡੇ ਨਾਲ, ਪ੍ਰਧਾਨ ਨਾਲ ਵੀ, ਪਰ ਸਾਥੋਂ ਨਹੀਂ ਬਰਦਾਸ਼ਤ ਹੋਇਆ, ਬੋਲ ਉੱਠੇ ਤੇ ਅੱਗੇ।
ਮਨਜੀਤ, ਤੇਰੇ ਨਾਲੋਂ ਤਾਂ ਗੁਰਮੀਤ ਜ਼ਿਆਦਾ ਬੋਲੀ ਸੀ ਨਾ। ਗੁਰਮੀਤ, ਇਹ ਤਾਂ ਗੱਲ ਸਹੀ ਹੈ ਨਾ ਜਿਹੜਾ ਮਨਜੀਤ ਨੇ ਕਹਿਤਾ? ਬਿਲਕੁਲ ਐਵੇਂ ਹੀ ਹੋਇਆ। ਹਾਂ ਸਾਥੀਓ, ਥੋੜਾ ਜਿਹਾ ਡਿਸਪਲਿਨ ਬਣਾ ਲਓ, ਧਿਆਨ ਕਰਿਓ ਜੀ।
ਜੈ ਭੀਮ, ਜੈ।
ਉਹ ਵੀ ਦਿਨ ਸੀਗੇ ਕਿ ਜਦੋਂ ਅਸੀਂ ਸ਼ੁਰੂਆਤ ਤੋਂ ਅੱਜ ਤੋਂ 20 ਸਾਲ ਪਹਿਲੋਂ ਕੰਮ ਕਰਨਾ ਸ਼ੁਰੂ ਕੀਤਾ, ਉਹਨਾਂ ਦਿਨਾਂ 'ਚ ਕੋਈ ਉਮੀਦ ਨਹੀਂ ਹੈਗੀ ਸੀ ਕੋਈ ਬੰਦਾ ਨਾਲ ਸਾਥ ਦਊਗਾ ਚਾਹੇ ਨਾ ਦਊਗਾ।
ਔਰ ਜਦੋਂ ਬਾਹਰੋਂ ਹਾਲਾਤਾਂ ਨੂੰ ਵੇਖ ਕੇ ਕੰਮ ਕਰਨ ਆਈਦਾ ਸੀ, ਘਰੇ ਸ਼ਿਕਾਇਤ ਆਉਂਦੀ ਸੀਗੀ ਵੀ ਘਰੇ ਸ਼ਿਕਾਇਤ ਆਉਂਦੀ ਸੀ, ਤੁਹਾਡਾ ਮੁੰਡਾ ਪੰਗੇ ਲੈਂਦਾ, ਤੁਹਾਡਾ ਮੁੰਡਾ ਲੜਾਈ ਪਾਉਂਦਾ। ਘਰੋਂ ਵੀ ਖੂਬ ਲੜਾਈ ਹੁੰਦੀ ਸੀ, ਕਦੀ ਕਦੀ ਵਾਰੀ ਧੁਲਾਈ ਵੀ ਹੋ ਜਾਂਦੀ ਸੀਗੀ, ਇਕੱਲੀ ਲੜਾਈ ਨਹੀਂ ਹੁੰਦੀ ਸੀ, ਕਦੀ ਕਦੀ ਪੂਰੀ ਧੁਲਾਈ ਵੀ ਹੋ ਜਾਂਦੀ ਸੀ। ਜਦੋਂ ਘਰ ਦਾ ਦਬਾਅ ਪੈਂਦਾ ਸੀ, ਕੰਮ ਛੱਡਣ ਲਈ ਹਾਂ ਕਰਕੇ ਆ ਜਾਈਦਾ ਸੀ ਵੀ ਹੁਣ ਕੰਮ ਮੈਂ ਕਰਨ ਨਹੀਂ ਜਾਵਾਂਗਾ। ਫਿਰ ਹਾਲਾਤਾਂ ਨੂੰ ਵੇਖ ਕੇ, ਲੋਕਾਂ ਦੀ ਰਿਪੋਰਟ ਨੂੰ ਵੇਖ ਕੇ ਕੰਮ ਕਰੀਦਾ ਸੀ। ਇਸੇ ਤਰ੍ਹਾਂ ਕੰਮ ਕਰਦਿਆਂ ਕਰਦਿਆਂ ਅਸੀਂ ਪਿੰਡ ਜੱਗਾ ਜੀਆ ਬੱਗਾ ਪਿੰਡ ਦੇ ਵਿੱਚ ਸਪੀਚ ਕਰ ਰਹੇ ਸੀ ਇੱਕ ਪ੍ਰੋਗਰਾਮ, ਜੈ ਸਿੰਘ ਫਿਲੌਰ ਦੀ ਟੀਮ ਲੰਘੀ, ਤਾਂ 2006 ਦੇ ਵਿੱਚ ਉਹਨਾਂ ਨੇ, ਜੈ ਸਿੰਘ ਫਿਲੌਰ ਨੇ ਸਾਨੂੰ ਆਪਣੇ ਨਾਲ ਜੋੜ ਲਿਆ। ਤਾਂ ਨਾਲ ਉਸ ਤੋਂ ਬਾਅਦ 2008 ਦੇ ਵਿੱਚ ਸਾਡੀ ਇੱਕ ਚੋਣ ਕੀਤੀ ਜ਼ਿਲ੍ਹਾ ਪ੍ਰਧਾਨ ਦੀ, ਉਹ ਚੋਣ ਦੇ ਵਿੱਚ ਅਸੀਂ ਜਿੱਤੇ। ਜਿੱਤ ਕਰਨ ਤੋਂ ਬਾਅਦ ਸਾਡੀ ਲੜਾਈ ਖੂਬ ਵਧੀ, ਤਾਂ ਨਾਲ ਸਾਡਾ ਕੋਰਮ ਜ਼ਿਲ੍ਹੇ ਦਾ ਸੀਗਾ, ਉਹਦੇ ਲਈ ਥੋੜ੍ਹਾ ਜਿਹਾ ਕੰਮ ਅਧੂਰਾ ਰਹਿ ਗਿਆ। ਉਸ ਤੋਂ ਬਾਅਦ ਥੋੜ੍ਹੇ ਜਿਹੇ ਸਮੇਂ ਬਾਅਦ 2010 ਦੇ ਵਿੱਚ ਇੱਕ ਸੋਕੜ ਨਹਿਰ ਬਲਡੋਜ਼ਰ ਫੇਰਿਆ ਸਾਡੇ ਗਰੀਬ ਲੋਕਾਂ 'ਚ, ਉੱਥੇ APO, ਉੱਥੇ SDM, EO ਤੇ ਨਾਲ SDM ਦੇ ਨਾਲ DSP ਔਰ ਭਾਰੀ ਫੋਰਸ ਦੇ ਨਾਲ ਉੱਥੇ ਗਏ, ਨਾਲ ਲੇਡੀਜ਼ ਪੁਲਿਸ ਦੇ ਹੱਥੋਂ ਪਾਈ ਹੋਈ, ਤਾਂ ਪੂਰੀ ਲੜਾਈ ਝਗੜੇ ਦੇ ਨਾਲ ਉਹ ਮਕਾਨ ਰੋਕੇ ਗਏ। ਤਾਂ ਉਸ ਤੋਂ ਬਾਅਦ ਬੱਗਾ ਸਿੰਘ ਨੂੰ ਜੇਲ੍ਹ ਲੈ ਗਏ ਅੱਧੇ ਪੌਣੇ ਘੰਟੇ ਤੋਂ ਬਾਅਦ, ਔਰ ਲੋਕਾਂ ਨੇ ਵੀ ਪੂਰਾ ਸਹਿਯੋਗ ਦਿੱਤਾ, ਜਿਹਦੇ ਵਿੱਚ ਔਰ 72 ਘੰਟੇ ਜਿਹੜਾ ਨੈਸ਼ਨਲ ਰੋਡ ਸ਼ੇਰਸ਼ਾਹ ਵਾਲੀ ਚੌਕ ਦੇ ਵਿੱਚ 6000 ਬੰਦਾ ਇਕੱਠਾ ਹੋਇਆ। ਤੀਜੇ ਦਿਨ ਅਸੀਂ ਜੇਲ੍ਹ ਚੋਂ ਬਾਹਰ SC commission chairman ਦੇ ਮੈਂਬਰ ਦਲੀਪ ਸਿੰਘ ਪਾਂਧੀ ਨੇ ਅਤੇ ਅਸ਼ੋਕ ਮਹਿੰਦਰਾ ਜੀ ਨੇ ਸਾਨੂੰ ਆ ਕੇ ਕਢਵਾਇਆ। ਅਤੇ ਅੱਜ ਵੀ ਜਿਹੜੀ ਲੜਾਈ ਆ ਬਰਕਰਾਰ ਆ, ਪਰ ਉਹ ਲੜਾਈ ਦੇ ਮਾਹੌਲ ਨੂੰ ਵੇਖ ਕੇ ਘਰ ਦੇ, ਜਦੋਂ ਮੈਂ ਗਿਆ ਉਦੋਂ ਘਰ ਦੇ ਮੈਨੂੰ ਕਹਿਣ ਲੱਗੇ ਕਿ ਅੱਜ ਜੇ ਲੋਕ ਨਾ ਹੁੰਦੇ ਤਾਂ ਅੱਜ ਤੂੰ ਜੇਲ੍ਹ 'ਚ ਸੜ ਜਾਣਾ ਸੀ। ਮੈਂ ਵੀ ਕਿਹਾ ਜੇ ਲੋਕਾਂ ਨੇ ਕਢਾਇਆ ਤੇ ਮੈਂ ਲੋਕਾਂ ਜੋਗਾ ਵਾਂ। ਅੱਜ ਵੀ ਲੜਾਈਆਂ ਝਗੜੇ ਹੁੰਦੇ ਆ, ਕਈ ਵਾਰ ਜੇਲ੍ਹਾਂ ਗਏ, ਕਈ ਵਾਰ ਪਰਚੇ ਗਏ। ਇਹੋ ਜਿਹਾ ਮਾਹੌਲ ਅਕਾਲੀਆਂ ਸਰਕਾਰਾਂ 'ਚ ਅਸੀਂ ਸਾਹਮਣਾ ਕੀਤਾ, ਕਾਂਗਰਸ ਸਰਕਾਰ 'ਚ ਸਾਹਮਣਾ ਕੀਤਾ। ਉਹਨਾਂ ਦੇ ਹਾਲਾਤਾਂ ਨੂੰ ਵੇਖ ਕੇ ਅਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਆ ਕਿ ਉਹ ਗੁੰਡਾ ਕਿਸਮ ਦੀ ਸਰਕਾਰ ਆ, ਲੇਕਿਨ ਉਹਨਾਂ ਸਰਕਾਰਾਂ ਤੋਂ ਵੀ ਇਹ ਗੁੰਡਾ ਕਿਸਮ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਹੈਗੀ, ਜਿਹੜੀਆਂ ਕਿ ਸਾਡੀਆਂ ਕੁੜੀਆਂ ਨੂੰ, ਸਾਡੀਆਂ ਜਿਹੜੀਆਂ ਬੱਚੀਆਂ ਕੰਮ ਕਰਦੀਆਂ ਮਨਰੇਗਾ 'ਚ, ਮੇਟ 'ਚ, ਉਹਨਾਂ ਨੂੰ ਕਹਿੰਦੇ ਆ ਕਿ ਗੰਦ ਪਾਇਆ। ਆਓ ਅੱਜ ਉਹਨਾਂ ਦੇ ਸਬੰਧ ਵਿੱਚ ਆਪਾਂ ਮੀਟਿੰਗ ਕਰਨੀ ਆ, ਜਿਹਦੇ ਵਿੱਚ ਅਸੀਂ ਕਾਰਵਾਈ ਬਣਾਤੀ ਆ। ਕੁਝ ਸਮਾਂ ਅਸੀਂ ADC ਕੋਲੇ ਸਮਾਂ ਜਿਹੜੀ ਹੈਗੀ ਆ ਬਾਰ-ਬਾਰ ਮੀਟਿੰਗ ਲੈ ਰਹੇ ਆ। ਉਸ ਤੋਂ ਬਾਅਦ ਕੀ ਹੁੰਦਾ ਉਹ ਤੁਹਾਨੂੰ ਫੋਨ ਰਾਹੀਂ ਦੱਸਾਂਗੇ ਅੱਗੇ ਕੀ ਕਰਨਾ। ਆਓ ਸਾਥੀਓ, ਇਹ ਲੜਾਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਬਾਰੇ ਵੀ ਹੁੰਦੀ ਸੀਗੀ, ਉਦੋਂ ਵੀ ਛੂਆਛਾਤ ਮਤਭੇਦ ਸੀਗਾ। ਉਹਨਾਂ ਨੇ ਕਾਫੀ ਸੰਘਰਸ਼ ਕੀਤਾ, 25 ਸਾਲਾਂ ਤੋਂ ਬਾਅਦ ਸੰਵਿਧਾਨ ਬਣਾਇਆ। ਸੰਵਿਧਾਨ ਵੀ ਅੱਜ ਸਰਮਾਏਦਾਰਾਂ ਦੀ ਮੁੱਠੀ 'ਚ ਆ, ਜਿਹੜੇ ਲੋਕ ਸਰਕਾਰ ਚਲਾਉਂਦੇ ਆ। ਤੁਹਾਡੀ ਨਰੇਗਾ ਤੇ ਵੀ ਕਬਜ਼ਾ ਉਹਨਾਂ ਦੀ ਮੁੱਠੀ 'ਚ ਆ, ਤੁਹਾਡੇ ਹੱਕ ਵੀ ਉਹਨਾਂ ਦੀ ਮੁੱਠੀ 'ਚ ਆ, ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ, ਰਾਸ਼ਨ, ਸ਼ਗਨ ਸਕੀਮ, ਮਰਲੇ, ਇਹ ਸਾਰੇ ਉਹਨਾਂ ਦੇ ਮੁੱਠੀ 'ਚ ਆ। ਪਰ ਇੱਕ ਗੱਲ ਹੋਰ ਜਿਹੜੀ ਆ ਕਿ ਅੱਜ ਦੀ ਮੀਟਿੰਗ ਦੇ ਵਿੱਚ ਆਪਾਂ ਕਰਨੀ ਸੀਗੀ, ਸਮਾਂ ਜ਼ਿਆਦਾ ਹੋ ਗਿਆ, ਲੋਕ ਕਾਹਲੇ ਪੈਂਦੇ ਆ, ਥੋੜ੍ਹੀ ਜਿਹੀ ਮੈਂ ਰਿਪੋਰਟ ਦੇ ਦਿੰਦਾ ਕਿ ਸਰਕਾਰ ਦੀ ਬਹੁਤ ਵੱਡੀ ਜਿਹੜੀ ਹਦਾਇਤਾਂ ਨੇ ਪੰਚਾਇਤੀ ਜਗ੍ਹਾ ਤੇ, ਜਿਹੜੀ ਪੰਚਾਇਤ ਦੀ ਜ਼ਮੀਨ ਆ ਉਹਦੇ 'ਚ ਜਿਹੜਾ ਤੁਹਾਡਾ ਹਿੱਸਾ ਬਣਦਾ ਉਹ ਸਰਕਾਰੀ ਰੇਟ ਦੇ ਨਾਲ ਤੁਸੀਂ ਲੈ ਸਕਦੇ ਹੋ, ਲੇਕਿਨ ਤੁਹਾਡੀ ਪਾਰਟੀ ਦੇ ਜਿਹੜੇ ਆਗੂ ਨੇ ਪਿੰਡਾਂ 'ਚ ਫੀਲਡ 'ਚ ਕੰਮ ਕਰਦੇ, ਉਹ ਜ਼ਿੰਮੇਵਾਰੀ ਨਹੀਂ ਸਮਝਦੇ। ਇਸ ਲਈ ਆਪਾਂ ਤਿਆਰੀ ਤਾਂ ਕਰ ਸਕਦੇ ਹਾਂ, ਜਾਣਕਾਰੀ ਕਰ ਸਕਦੇ ਹਾਂ, ਲੇਕਿਨ ਕਾਮਯਾਬ ਨਹੀਂ ਹੋ ਸਕਦੇ ਮੈਨੂੰ ਦਿਸਦਾ ਪਿਆ। ਜੇਕਰ ਤੁਸੀਂ ਕਾਮਯਾਬ ਹੋਣਾ ਹੈ ਤਾਂ ਆਪਾਂ ਉਹਦਾ ਡਾਟਾ ਕੱਢ ਕੇ ਸਿੱਖ ਲਓ ਕਿ ਜਿਹੜਾ ਪੰਚਾਇਤੀ ਜਗ੍ਹਾ ਉਹ ਤੁਹਾਨੂੰ ਹਿੱਸੇ 'ਚ ਮਿਲ ਸਕਦੀ ਆ, ਉਹਦੇ 'ਚ ਬਾਗ ਤੁਸੀਂ ਲਾ ਸਕਦੇ ਹੋ, ਸਬਸਿਡੀ ਤੁਹਾਨੂੰ ਮਿਲ ਸਕਦੀ ਆ, ਉਹਦੇ 'ਚ ਹੀ ਨਰੇਗਾ ਦੀ ਮਜ਼ਦੂਰੀ ਵੀ ਤੁਹਾਨੂੰ ਮਿਲ ਸਕਦੀ ਆ। ਜੇ ਤੁਸੀਂ ਚਾਹੁੰਦੇ ਹੋ ਤਾਂ ਬੋਲੀਆਂ ਜਿਹੜੀਆਂ ਹੈਗੀਆਂ ਸ਼ੁਰੂ ਆ। ਸੋਮਵਾਰ ਨੂੰ ਮੈਂ ਮਿਲਣਾ ਡੀਸੀ ਨੂੰ ਔਰ ਬੋਲੀਆਂ ਦਾ ਜਿਹੜਾ ਆਪਣਾ ਕੰਮ ਹੈਗਾ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਤੁਸੀਂ ਚਾਹੁੰਦੇ ਹੋ ਉਹਦਾ ਨਾਮ ਲਿਖਾਇਓ, ਤਾਂ ਆਪਾਂ ਅੱਗੇ ਬੋਲੀਆਂ ਦੇ ਮਸਲੇ 'ਚ ਵੀ, ਜਿਹੜੀ ਪੰਚਾਇਤ ਦੇ ਜ਼ਮੀਨ ਵਾਲੇ ਮਸਲੇ 'ਚ ਵੀ ਗੱਲ ਕਰਨੀ ਆ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਜੇ ਕਿਸੇ ਨੇ ਕੋਈ ਗੱਲ ਕਰਨੀ ਹੋਵੇ, ਕੋਈ ਰਹਿ ਗਿਆ ਹੋਵੇ ਤਾਂ ਉਹ ਆ ਸਕਦਾ ਵੀ ਹੈ। ਹਾਂ ਬਈ।
ਸਾਡੇ ਝੰਡਿਆਂ ਦੀ ਗੱਲ ਕਰ ਲਓ।
ਹਾਂ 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 ਆਓ ਜੀ, ਸਾਡੇ ਜੀਰਾ ਬਲਾਕ ਤੋਂ ਸਾਡੀ ਵੱਡੀ ਭੈਣ ਪਿੰਡ ਢੰਡੀਆਂ ਤੋਂ ਆਈ, ਕੀ ਨਾਮ ਆ?
ਕਸ਼ਮੀਰ ਕੌਰ।
ਕਸ਼ਮੀਰ ਕੌਰ। ਬੋਲੋ ਜੀ, ਤੁਸੀਂ ਕੀ ਗੱਲ ਕਰਨੀ ਚਾਹੁੰਦੇ ਹੋ?
ਜੀ ਅਸੀਂ ਬਹੁਤ ਕੰਮ ਕਰਦੇ ਰਹੇ ਹਾਂ ਤੇ ਜਿਉਂ ਇੱਕ ਬਣ ਗਏ ਝਾੜੂ ਵਾਲੇ, ਉਦੋਂ ਦਾ ਸਾਡਾ ਕੰਮ ਡੱਕ ਦਿੱਤਾ। ਜੇ ਮੈਂ ਜਾਂਦੀ ਫਾਰਮ ਭਰ ਕੇ ਜਾਂਦੀ, ਫੜ ਕੇ ਸੁੱਟ ਦਿੰਦੇ ਆ, ਮੇਰੀ ਕੋਈ ਗੱਲ ਨਹੀਂ ਸੁਣਦੇ। ਮੈਂ ਬੱਗੇ ਪ੍ਰਧਾਨ ਨੂੰ ਫੋਨ ਕਰਦੀ ਹਾਂ
ਧਿਆਨ ਕਰਿਓ ਜੀ, ਧਿਆਨ ਕਰਿਓ ਜੀ, ਮਾਤਾ ਜੀ ਦੀ ਗੱਲ ਨੂੰ ਇੱਕ ਆਪਾਂ ਪੂਰਨ ਰੂਪ ਵਿੱਚ ਜਵਾਬ ਦੇਣਾ।
ਵੀ ਸਾਡੇ ਤੇ ਹਾਂ ਤੇ ਸਾਨੂੰ ਨਾ ਆਖ ਦਿੰਦੇ ਤੇ ਸਾਨੂੰ ਗਾਲਾਂ ਕੱਢਦੀ, ਕਦੀ ਕੁਛ ਆਂਦੇ ਆ, ਕਦੀ ਕੁਛ ਆਂਦੀ।
ਕਾਰਜ ਪ੍ਰਧਾਨ, ਕਾਰਜ ਪ੍ਰਧਾਨ ਜਿਹੜੇ ਬੈਠੇ ਆ 2 ਮਿੰਟ ਲਈ ਖੜੇ ਹੋ ਜਾਣ।
ਮੈਂ ਚੁੱਪ ਕਰਕੇ ਤੇ ਆਪਦਾ ਤੁਰੀ ਫਿਰਦੀ।
ਦੇਖੋ ਦਾਸਤਾ ਬਹੁਤ ਆ ਬੇਬੇ ਦੀ, ਇਹਨੂੰ ਧਿਆਨ ਕਰਿਓ।
ਦੋ ਜਿਹੜੇ ਸਾਡੇ ਦੋ ਪਾਰਟੀਆਂ ਕੰਮ ਕਰਦੀਆਂ, ਮੈਨੂੰ ਉੱਥੋਂ ਮੋੜ ਦਿੰਦੇ ਨਹਿਰ ਤੋਂ ਜਾ ਕੇ, ਆਖ ਦਿੰਦੇ ਤੈਨੂੰ ਕੰਮ ਨਹੀਂ ਕਰਨ ਦੇਣਾ।
ਮਾਤਾ ਜੀ ਹੁਣ ਮੈਨੂੰ ਗੱਲ ਕਰ ਲੈਣ ਦਿਓ। ਧਿਆਨ ਕਰੋ ਜੀ ਸਾਰੇ, ਇੱਧਰ ਨੂੰ ਧਿਆਨ ਕਰਿਓ।
ਸਾਰਿਆਂ ਨੂੰ ਪਤਾ ਨਾ ਮੇਲੇ ਲੱਗਦੇ ਆ? ਹਾਂਜੀ, ਮੇਲਿਆਂ 'ਚ ਘੁਲਦੇ ਕੌਣ ਆ? ਭਲਵਾਨ। ਢਾਉਂਦਾ ਕਿਹੜਾ? ਜਿਹੜਾ ਤਗੜਾ ਹੁੰਦਾ, ਜਿਹੜਾ ਤਗੜਾ ਹੁੰਦਾ। ਜੇ ਤੁਸੀਂ ਆਪਣੇ ਆਪ ਨੂੰ ਤਗੜਾ ਕਰਨਾ ਹੈ, ਤਾਂ ਫਿਰ ਸਾਨੂੰ ਗੈਰ ਬਿਰਾਦਰੀ ਨਾਲ ਭਾਵੇਂ ਜਿਹੋ ਜਿਹਾ ਮਰਜ਼ੀ ਰਵੱਈਆ ਕਰੀਏ, ਸਰਕਾਰਾਂ ਨਾਲ ਜਿਹੋ ਜਿਹਾ ਮਰਜ਼ੀ ਰਵੱਈਆ ਕਰੀਏ, ਆਪਦੇ ਸਮਾਜ ਦੇ ਨਾਲ ਮਾੜਾ ਰਵੱਈਆ ਨਾ ਕਰੋ, ਪਿਆਰ ਭਾਵਨਾ ਨਾਲ। ਕਮੇਟੀਆਂ ਦਾ, ਸੰਗਠਨ ਦਾ ਔਰ ਵੱਡਾ ਇਕੱਠ ਕਰ ਲਓ ਔਰ ਵੱਡੇ ਇਕੱਠ ਦੇ ਨਾਲ ਤੁਹਾਡੀ ਜਿਹੜੀ ਆਪਣੀ ਤਾਕਤ ਬਣ ਜਾਏਗੀ। ਤਾਕਤ ਦੇ ਨਾਲ ਤੁਸੀਂ ਭਲਵਾਨ ਬਣ ਗਏ। ਜੇ ਭਲਵਾਨ ਬਣ ਗਏ ਤਾਂ ਗਰੀਬੀ ਅਮੀਰੀ ਦੀ ਲੜਾਈ ਆ, ਆਪਣੇ ਹੱਕਾਂ ਦੀ ਲੜਾਈ ਆ, ਆਪਣੇ ਸੰਵਿਧਾਨ ਦੀ ਲੜਾਈ ਆ, ਆਪਣੇ ਪੇਟ ਦੀ ਲੜਾਈ ਆ, ਆਪਣੇ ਬੱਚਿਆਂ ਦੇ ਭਵਿੱਖ ਦੀ ਲੜਾਈ ਆ। ਬਿਨਾਂ ਮਿਹਨਤ ਕਰਨ ਤੋਂ ਬਿਨਾਂ ਤੁਸੀਂ ਅੱਗੇ ਨਹੀਂ ਵੱਧ ਸਕਦੇ। ਜੇ ਇਕੱਠੇ ਹੋ ਗਏ ਤਾਂ ਸਰਕਾਰ ਤੋਂ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ। ਮੈਂ ਇਕੱਲਾ ਨਹੀਂ ਕਹਿੰਦਾ, ਕਿਸਾਨ ਵੀ ਇਕੱਠੇ ਹੋ ਕੇ ਲੜੇ ਹੋਏ ਨੇ। ਜੇ ਉਹ ਇਕੱਠੇ ਨੇ ਕਿਸਾਨ, ਤੇ ਅੱਜ ਉਹਨਾਂ ਨੂੰ 2000 ਰੁਪਈਆ ਹਰ ਮਹੀਨੇ ਦਾ ਮੋਦੀ ਪਾਉਂਦਾ ਹੈ ਔਰ ਉਹਨਾਂ ਨੂੰ ਜਿੱਦਣ ਫਸਲ ਵਿਕਦੀ ਹੈ, 1 ਕੁਆਂਟਲ ਮਗਰ 150-200 ਰੁਪਈਆ ਬੋਨਸ ਮਿਲਦਾ ਹੈ। ਉਹਨਾਂ ਨੂੰ ਮੋਟਰਾਂ ਦੇ ਬਿੱਲ ਫ੍ਰੀ ਆ, ਉਹਨਾਂ ਨੂੰ ਖਾਦ ਤੇ ਦਵਾਈਆਂ ਤੇ ਸਬਸਿਡੀ ਆ, ਉਹਨਾਂ ਨੂੰ ਲੋਨ ਮਿਲਦੇ ਨੇ, ਮਾਫ ਨੇ। ਲੇਕਿਨ ਤੁਹਾਡੇ ਸੰਵਿਧਾਨਕ ਹੱਕ ਨੇ 1952 ਤੋਂ ਲੈ ਕੇ ਲਿਖੇ ਹੋਏ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਤੁਸੀਂ ਉਹ ਲੈ ਨਹੀਂ ਸਕੇ, ਤੁਸੀਂ ਉਹ ਇਕੱਠ ਨਹੀਂ ਕਰ ਸਕੇ, ਤੁਹਾਡੀ ਉਹ ਸਮਝ ਨਹੀਂ ਬਣ ਸਕੀ। ਇਸ ਦੇ ਸਬੰਧ 'ਚ ਹਰ 15 ਦਿਨਾਂ ਬਾਅਦ ਹਰ ਇੱਕ ਸ਼ਨੀਵਾਰ ਛੱਡ ਕੇ ਮੀਟਿੰਗ ਹੋਏਗੀ। ਜਿਹੜੇ ਲੋਕ ਵਫਾਦਾਰ ਨਾਲ ਹਰ ਮੀਟਿੰਗ 'ਚ ਆਉਣਗੇ, ਉਹ ਸਿੱਖਣਗੇ ਵੀ, ਜੇ ਸਿੱਖਣਗੇ ਤੇ ਸਿਖਾਉਣਗੇ ਵੀ। ਆਉਣ ਵਾਲਾ ਸਮਾਂ ਹੋ ਸਕਦਾ ਚੰਗਾ ਆ ਸਕੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਲਓ ਵੀ, ਜਿੰਨੀ ਛੇਤੀ ਹੈਗੀ ਆ।